ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਕਿੱਦਾਂ? I hope ਸਾਰੇ ਜਣ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਸਲਵਾਰ ਦੀ ਕਟਿੰਗ। ਤੁਹਾਡੇ ਪੌਂਚਿਆਂ ਤੋਂ ਉੱਪਰ ਆ ਜਿਹੜੀ ਸਲਵਾਰ, ਉਹ ਨੀਚੇ ਨੂੰ ਕਿਉਂ ਡਿੱਗਦੀ ਹੁੰਦੀ ਹੈ, ਸਾਰੀ ਇਕੱਠੀ ਪੌਂਚੇ ਤੇ ਕਿਉਂ ਹੋ ਜਾਂਦੀ ਆ, ਅੱਜ ਉਹਦੇ ਲਈ ਸਪੈਸ਼ਲ ਟ੍ਰਿਕ ਦੱਸਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਤੇ ਕਿਉਂਕਿ ਉਹ ਟ੍ਰਿਕ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਹੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਸਲਵਾਰ ਦੀ ਕਟਿੰਗ ਕੀਤੀ ਆ, ਪੈਂਤੀ ਇੰਚ ਟੋਟਲ ਰੱਖਣੀ ਸੀਗੀ ਇਹਦੀ ਲੈਂਥ, ਤੇ ਆਪਾਂ ਇਹਦੇ ਚੋਂ ਗਿਆਰਾਂ ਇੰਚ ਆ ਜਿਹੜਾ ਪੌਂਚਾ ਕੀਤਾ ਗਾ, ਮਤਲਬ ਕਿ ਪੌਣੇ ਛੇ, ਸਾਢੇ ਪੰਜ ਆ, ਸੌਰੀ ਸਾਢੇ ਪੰਜ ਜਿਹੜਾ ਡਬਲ ਫੋਲਡ ਕਰਕੇ ਬਣੂਗਾ ਪੌਂਚਾ। ਤੇ ਹੁਣ ਆਪਾਂ ਕੁੰਦਿਆਂ ਦੀ ਕਟਾਈ ਕਰਨ ਲੱਗੇ ਹਾਂ ਜੀ। ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਿਆ ਤੇ ਕੱਪੜੇ ਦੇ ਵਿੱਚ ਥੋੜ੍ਹਾ ਜਿਹਾ ਕਣ ਸੀਗਾ ਤੇ ਕਣ ਨੂੰ ਅਸੀਂ ਹਟਾ ਦਿੱਤਾ ਗਾ ਤੇ ਚੰਗੀ ਤਰ੍ਹਾਂ ਇਸ ਨੂੰ ਰੱਖ ਲਿਆ। ਤੇ ਹੁਣ ਆਪਾਂ ਨਿਸ਼ਾਨੀ ਲਾਵਾਂਗੇ ਇਕੱਤੀ ਤੇ। ਇਕੱਤੀ ਤੇ ਕਿਉਂ ਲਗਾਈ ਹੈ ਨਿਸ਼ਾਨੀ? ਕਿਉਂਕਿ ਪੈਂਤੀ ਅਸੀਂ ਮਿਨੀਮਮ ਜਿਹੜੀ ਲੈਂਥ ਆ ਸਲਵਾਰ ਦੀ ਰੱਖਣੀ ਆ, ਤੇ ਉੱਪਰ ਅਸੀਂ ਰੱਖਿਆ ਇਹਦੇ ਦਸ ਇੰਚ ਝੋਲੀ ਦੇ ਲਈ। ਝੋਲੀ ਦੀ ਕਾਟ ਪਾਵਾਂਗੇ ਤਾਂ ਇਹ ਕਿੰਨਾ ਰਹਿ ਜਾਏਗਾ? ਸਿਰਫ ਤੇ ਸਿਰਫ ਸਾਢੇ ਅੱਠ ਨੌ। ਤੇ ਸਲਵਾਰ ਦੀ ਜਿਹੜੀ ਝੋਲੀ ਹੋਊਗੀ ਬੈਲਟ ਪਾ ਕੇ, ਉਹ ਤਕਰੀਬਨ ਸਾਢੇ ਬਾਰਾਂ ਇੰਚ ਤੇ ਹੋਊਗੀ, ਹੈ ਨਾ। ਤੇ ਹੁਣ ਆਪਾਂ ਕੁੰਦੇ ਇੱਕੋ ਜਿਹੇ ਕਰ ਲਏ ਆ ਜੀ, ਤੇ ਹੁਣ ਆਪਾਂ ਕਾਟ ਪਾਵਾਂਗੇ ਕੁੰਦਿਆਂ ਦੀ। ਤੇ ਕੁੰਦਿਆਂ ਦੀ ਕਾਟ ਕਿੱਥੋਂ ਪਾਉਣੀ ਆ? ਜਿੱਥੋਂ ਅਸੀਂ ਦਸ ਇੰਚ ਐਕਸਟਰਾ ਲਿਆ ਸੀਗਾ, ਉਸ ਜਗ੍ਹਾ ਤੋਂ ਕੁੰਦਿਆਂ ਦੀ ਕਾਟ ਆ ਜਿਹੜੀ ਉਹ ਲਾਵਾਂਗੇ। ਤੇ ਕੱਪੜਾ ਐਕਸਟਰਾ ਸੀਗਾ ਸਾਡੇ ਕੋਲ ਤੇ ਉਹਨੂੰ ਅਸੀਂ ਕੱਟ ਕੇ ਪਾਸੇ ਕਰ ਲਿਆ। ਤੇ ਹਮੇਸ਼ਾ ਕੱਪੜਾ ਕੱਟਣ ਵੇਲੇ ਡਬਲ ਫੋਲਡ ਵਾਲਾ ਕੱਪੜਾ ਅਲੱਗ ਕਰੋ ਤਾਂ ਜੋ ਤੁਹਾਡੇ ਹੋਰ ਵੀ ਕੰਮ ਆ ਜਾਵੇ। ਤੇ ਆਪਾਂ ਕੁੰਦੇ ਵੀ ਕੱਟ ਲਏ ਆ ਤੇ ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਗਾ ਉਹਨੂੰ ਉਤਾਰ ਦੇਵਾਂਗੇ। ਤੇ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਹੜੇ ਕੁੰਦੇ ਹੋਣਗੇ ਉਹਨਾਂ ਦੀ ਕਾਟ ਪਾ ਦਾਂਗੇ, ਕਿਉਂਕਿ ਜਿਹੜਾ ਆਪਾਂ ਪੌਂਚੇ ਕੋਲੋਂ ਰੱਖਿਆ ਸੀਗਾ ਕੁੰਦਾ ਦੋ ਇੰਚ, ਛੇ ਇੰਚ ਟੋਟਲ ਆਪਾਂ ਚੌੜਾਈ ਰੱਖਣੀ ਸੀਗੀ ਪੌਂਚੇ ਦੀ, ਤੇ ਇਸ ਲਈ ਆਪਾਂ ਦੋ ਇੰਚ ਇਹ ਪੌਂਚਾ ਰੱਖ ਲਿਆ, ਸਾਢੇ ਪੰਜ ਉਧਰ ਸੀ। ਕੁਛ ਸਟਿਚਿੰਗ ਦੇ ਵਿੱਚ ਆ ਜਾਏਗਾ, ਸਿਉਣਾ ਦੇ ਵਿੱਚ ਆ ਜਾਏਗਾ ਜਦੋਂ ਆਪਾਂ ਅਟੈਚ ਕਰਾਂਗੇ ਪੌਂਚੇ ਦੇ ਨਾਲ, ਤੇ ਕੁਛ ਜਿਹੜਾ ਐਡ ਹੋ ਜਾਏਗਾ ਬਾਹਰ ਜਦੋਂ ਆਪਾਂ ਪੌਂਚਾ ਬਣਾਵਾਂਗੇ, ਉਹਦੀ ਸੈਂਟਰ ਵਾਲੀ ਸਿਉਣ ਲਾਵਾਂਗੇ। ਤੇ ਹੁਣ ਆਪਾਂ ਕੱਟਾਂਗੇ ਜੀ। ਐਕਸਟਰਾ ਕੱਪੜਾ ਲੈ ਲਿਆ ਗਾ ਤੇ ਉਹਦੀ ਬੈਲਟ, ਸੌਰੀ ਬੈਲਟ ਆਪਾਂ ਬਾਅਦ 'ਚ ਕੱਟਾਂਗੇ, ਪਹਿਲਾਂ ਆਪਾਂ ਕੁੰਦੇ ਲਾਉਣੇ ਆਗੇ। ਇਕੱਤੀ ਇੰਚ ਜਿੰਨੇ ਆਪਾਂ ਸਲਵਾਰ ਦੇ ਕੁੰਦੇ ਰੱਖੇ ਸੀ, ਓਨੇ ਇਕੱਤੀ ਇੰਚ ਇੱਧਰੋਂ ਪੌਂਚਾ ਉਤਾਰ ਲਾਂਗੇ ਲੈਂਥ ਦੇ ਅਕੋਰਡਿੰਗਲੀ, ਤੇ ਇਕੱਤੀ ਇੰਚ ਤੇ ਅਸੀਂ ਕੱਟ ਲਾ ਲਾਂਗੇ, ਕਟਿੰਗ ਕਰ ਲਾਂਗੇ ਕੱਪੜੇ ਦੀ।
ਤੇ ਇਹਨੂੰ ਕੇਰਾਂ ਆਪਾਂ ਫੋਲਡ ਕਰ ਲਿਆ ਵਾ। ਤੇ ਹੁਣ ਆਪਾਂ ਜਿਹੜੀ ਬੈਲਟ ਆ, ਉਹ ਆਪਣੀ ਸੀਗੀ, ਹਿੱਪ ਦੀ ਚੌੜਾਈ ਸੀਗੀ ਜਿਹੜੀ ਟਵੰਟੀ ਟੂ ਸੀਗੀ ਕਸਟਮਰ ਦੀ, ਤੇ ਆਪਾਂ ਰੱਖਾਂਗੇ ਇਹਨੂੰ ਟਵੰਟੀ ਫੋਰ, ਮਤਲਬ ਕਿ ਦੋ ਇੰਚ ਐਕਸਟਰਾ ਲਵਾਂਗੇ ਤਾਂ ਜੋ ਬੈਲਟ ਆ ਜਿਹੜੀ ਉਹ ਫਟੇ ਨਾ ਜਲਦੀ। ਤੇ ਕੱਪੜਾ ਕਾਟਨ ਦਾ, ਇਸ ਲਈ ਥੋੜ੍ਹਾ ਜ਼ਿਆਦਾ ਹੀ ਰੱਖਾਂਗੇ। ਤੇ ਜਿਹੜੀ ਚੌੜਾਈ ਲਈ ਆ, ਉਹ ਆਪਾਂ ਸਾਡੇ ਯਾਨੀ ਕਿ ਪੱਚੀ ਲਈ ਸੀਗੀ, ਉਹਦੇ ਚੋਂ ਆਪਣੀ ਚੌਵੀ ਰਹਿ ਜਾਊਗੀ ਸਿਉਣਾ ਮਾਰ ਕੇ। ਤੇ ਦੂਜੇ ਪਾਸੇ ਦੇਖੀਏ ਤਾਂ ਜਿਹੜੀ ਲੰਬਾਈ ਸੀਗੀ ਉੱਪਰ ਵੱਲ ਨੂੰ, ਉਹ ਸੀਗੀ ਸਿਰਫ ਤੇ ਸਿਰਫ ਅੱਠ ਇੰਚ। ਦੋ ਇੰਚ ਨੇਫੇ ਦਾ ਮੁੜ ਜਾਏਗਾ ਤੇ ਅੱਧਾ ਇੰਚ ਜਿਹੜਾ ਬਲਾਂ ਦੇ ਵਿੱਚ ਆ ਜਾਏਗਾ। ਤੇ ਹੁਣ ਆਪਾਂ ਉਹ ਟ੍ਰਿਕ ਤੁਹਾਨੂੰ ਦੱਸਣ ਲੱਗੇ ਹਾਂ। ਡੇਢ ਇੰਚ ਦਾ ਨਿਸ਼ਾਨ ਲਾਵਾਂਗੇ ਪੌਂਚੇ ਦੀ ਸੈਂਟਰ ਵਾਲੀ ਸਾਈਡ ਤੇ, ਤੇ ਬਾਹਰਲੀ ਸਾਈਡ ਨੂੰ ਉਹਦੀ ਕਾਟ ਪਾ ਦਾਂਗੇ। ਕਾਟ ਇਸ ਤਰ੍ਹਾਂ ਪਾਉਣੀ ਹੈ, ਤਿਰਛੀ ਹੋਣੀ ਚਾਹੀਦੀ ਹੈ ਕਾਟ, ਕਿਉਂਕਿ ਕਾਟ ਪਾਉਣ ਦੇ ਨਾਲ ਪੌਂਚਾ ਜਿਹੜਾ ਕਦੇ ਵੀ ਥੱਲੇ ਨੂੰ ਜ਼ਿਆਦਾ ਨਹੀਂ ਡਿੱਗਦਾ ਤੇ ਸਲਵਾਰ ਖੜੀ ਖੜੀ ਬਹੁਤ ਸੋਹਣੀ ਬਣਦੀ ਹੈਗੀ। ਓਕੇ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ।